ਲੋ ਬਈ ਤੇ ਸਵਾਗਤ ਹੈ ਅੱਜ ਕੇ ਬਲੌਗ ਮਾ। ਤੇ ਵੀ ਲੱਗਿਆ ਤੇ ਕੱਢਣ ਟਰਾਲੀ ਤੇ ਚਾਹ ਚੂ ਪੀ ਕੇ ਫਿਰ ਚੱਲਦੇ ਆ। ਹਾਂ, ਤੇ ਦੂਆ ਟਰਾਲਾ ਪਰਾਂ ਖੜਿਆ, ਬਾਕੀ ਫਿਰ ਖੜਾਉਂਦੇ ਆ ਇਹਨੂੰ ਮੈਂ ਤੇ ਚੱਲਦੇ ਆ। ਹਾਂ, ਤੇ ਬਈ ਚਲੇ ਸ਼ਟਰਿੰਗ ਲੈ ਕੇ ਤੇ ਟਰਾਲਾ ਵੀ ਸਿੰਗਲ ਟਾਇਰ ਆ ਕਰਨ ਵਾਲਾ। ਬਾਕੀ ਚੱਲਦੇ ਹੌਲੀ ਹੌਲੀ ਤੇ ਫਿਰ ਆਪਣੇ ਵਾਲੇ ਜਾਮੇ ਪਾ ਕੇ ਪਹੁੰਚ ਗਏ ਤੇ ਇੱਥੇ ਚ ਰਹਿ ਗਈ ਤੇ ਕੱਟਣੀ। ਬਾਕੀ ਤਾਰਨ ਲੱਗੇ ਵੀ ਸ਼ਟਰਿੰਗ ਤੇ ਥੋੜਾ ਜਿਹਾ ਸਮਾਨ ਤਾਰ ਦਵਾਂ ਮੈਂ, ਫਿਰ ਚੱਲਾਂ ਦੂਆ ਟਰਾਲਾ ਲੈਣਾ ਆਪਣੇ ਵਾਲਾ। ਤੇ ਲਓ ਬਈ ਵੀ ਚਲੇ ਵੇ ਟਰਾਲੀ ਖੜਾ ਦੀ ਤੇ ਦੂਆ ਟਰਾਲਾ ਲਿਆ ਮੈਂ ਤੇ ਚੱਲਦੇ ਆ। ਤੇ ਬਈ ਪਿੰਡ ਮਾ ਆ ਗਏ ਤੇ ਦੂਆ ਟਰਾਲਾ ਪਾ ਕੇ ਤੇ ਹੁਣ ਆ ਚੱਲੇ ਆ ਲੈ ਕੇ ਚੱਲਦੇ ਆ ਕਹਿੰਦੇ ਰਸਤੇ ਨਾਲ ਲੱਗੇ। ਉਹ ਵੀ ਤੇ ਪਹੁੰਚ ਗਏ। ਬਾਕੀ ਉਰੇ ਹੋਰ ਵੀ ਆਏ ਹੋਏ ਸ਼ਟਰਿੰਗ ਚੱਕਣ ਤੇ ਇੰਨਾ ਜਿਹੜੀਆਂ ਘੋੜੀਆਂ ਜਾਂ ਆਪਾਂ ਪਹਿਲਾਂ ਤੇ ਲੈ ਆਏ ਤੇ ਟੈਂਪਰਾਂ ਤੇ ਤੇ ਉਹ ਛੱਡਿਆ ਮੈਂ ਤੇ ਦੂਈ ਟਰਾਲੀ ਪਾ ਲਵਾਂ ਫਿਰ ਖਾਲੀ ਕਰਕੇ। ਤੇ ਆਹ ਲੰਘ ਗਿਆ ਚੁੰਨੀ ਨੂੰ ਰੋਡ, ਉਹ ਲੰਘ ਗਿਆ ਮੱਛਲੀ ਨੂੰ। ਮੈਂ ਘੋੜੀਆਂ ਜਿਹੀਆਂ ਛੱਡਣ ਜਿਹੜੀਆਂ ਲੈ ਕੇ ਆਏ ਸੀ ਪਹਿਲਾਂ ਉਹਦੇ ਤੇ ਪਹਿਲਾਂ ਬੈ ਕੇ ਲਿਆਏ ਤੇ ਸਿੱਧੀ ਆ ਖਾਲੀ, ਮਤਲਬ ਪਿੱਛੇ ਦਿਖ ਜਾਏ ਤੇ ਫਿਰ ਪਿੱਛੇ ਦਿਖਦਾ ਨਹੀਂ ਹੈਗਾ। ਫਿਰ ਇਹ ਘੋੜੀਆਂ ਤਾਰ ਕੇ ਫਿਰ ਉੱਥੇ ਪਲੇਟਾਂ ਤਾਰ ਦੇਣੀਆਂ। ਪਲੇਟਾਂ ਤਾਰੇ ਬਾਅਦ ਫਿਰ ਦੋ ਟਰਾਲੀਆਂ ਪਾ ਕੇ ਫਿਰ ਜਾਣਾ ਘਰਾਂ ਨੂੰ। ਤੇ ਮਿਲਦੇ ਨੇ। ਤੇ ਬਈ ਘੋੜੀਆਂ ਜਿਹੀਆਂ ਛੱਡੇ ਇਹਦੇ, ਬਾਕੀ ਬਾਹਰ ਟਰਾਲੀ ਪਾਣੀ ਆ ਤੇ ਸ਼ਟਰਿੰਗ ਰਹਿ ਗਈ ਤਾਰਨੀ, ਉਹ ਅਰਜਨ ਲੱਗੇ ਪਰਾਂ ਕਰਨ ਤੇ ਪ੍ਰਵੀਨ ਲੱਗਿਆ ਕਰਨ ਬਈ ਵੀਰਾਂ। ਤੇ ਲੱਗੇ ਵੇ ਤਾਰਨ ਤੇ ਟਰਾਲਾ ਪਰਾਂ ਲਾ ਦੇ ਤਾਂ ਬੈਗ ਅਰਜਨ ਕਰਦੇ ਪਰਾਂ। ਬਾਕੀ ਵੇ ਇੱਧਰ ਫੱਟੀਆਂ ਫੱਟੀਆਂ ਲਾ ਰਹੇ ਤੇ ਪਲੇਟਾਂ ਤਾਰ ਕੇ ਫਿਰ ਚਲਾਂਗੇ ਘਰਾਂ ਨੂੰ।
ਦੇਵੇ ਬੇਲੇ ਬਾਕੀ ਪਾ ਲਵੇਂ ਟਰਾਲੀ। ਤੇ ਮਿਲਦੇ ਨੇ। ਲੋ ਬਈ, ਤੇ ਪਾ ਲਏ ਟਰਾਲੇ, ਇੱਕ ਟਰਾਲੀ ਇੱਕ ਟਰਾਲਾ ਚਲ। ਤੇ ਬਈ ਪਾ ਲਈ ਟਰਾਲੀਆਂ ਠੀਕ ਹੈ। ਤੇ ਚੱਲਦੇ ਆਂ। ਤੇ ਆ ਗਏ ਤੇ ਪਿੰਡ ਮਾ, ਤੇ ਬੁਆ ਲੱਗੇ ਕੱਢਣ ਟਰਾਲੀ ਇੱਕ। ਦੇਖਦੇ ਆ ਫਿਰ ਬਈ ਘਰਾਂ ਪਹੁੰਚ ਗਏ ਤੇ ਤੇ ਟਰਾਲਾ ਵੀ ਖੜਾ ਕਰਿਆ। ਤੇ ਅੰਦਰ ਬਾੜ ਦੇ ਮੈਂ ਆਪਣੇ ਘਰਾਂ ਬਈ ਇੱਧਰ ਇੱਥੇ ਲੈਣ ਚੱਲ ਬਾਹਰੇ ਨਵਾਂ। ਤੇ ਪਹਿਲੀ ਵਾਰੀ ਅੰਦਰ ਬਾੜਨ ਲੱਗੇ ਤੇ ਬਾੜ ਦਿੰਦੇ ਆ। ਲੋ ਬਈ, ਤੇ ਹੋ ਗਏ ਤੇ ਵਿਹਲੇ ਕਢਾ ਕੇ। ਬਾਕੀ ਦੇ ਇੱਧਰ ਮਨਦੀਪ ਚੱਲਿਆ ਬਈ ਜਨਰੇਟਰ ਕੱਢਣ। ਤੇ ਇਹਨੇ ਵੀ ਬਈ ਕੋਠੀ ਦਾ ਉਦਘਾਟਨ ਕਰਿਆ ਅੱਜ ਕਰਿਆ ਦਾ, ਅੱਜ ਉੱਥੇ ਵੀ ਗਏ ਵੇ ਤੇ। ਇਹ ਮੁੰਡੇ ਦੇ ਸ਼ਟਰਿੰਗ ਛੱਡ ਕੇ ਤੇ ਕਰਦੇ ਆ ਬਲੌਗ ਦੀ ਐਂਡਿੰਗ। ਠੀਕ ਹੈ ਬਈ, ਹੈਂ ਓਕੇ।
ਜਨਰੇਟਰ ਰੱਖਾ। ਪਾਵਰ ਨਹੀਂ ਹੈ।
ਤੇ ਚੱਲਦੇ ਆ ਵੀ ਘਰਾਂ ਨੂੰ ਬਾਕੀ।
ਓਕੇ, ਲਾਈਕ ਸਬਸਕ੍ਰਾਈਬ ਕਰ ਦੀਜੀਏਗਾ।